ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਜੋ ਆਪਾਂ ਬਣਾਈਏ ਸ਼ਾਹੀ ਪਨੀਰ। ਦੇਖੋ, ਪਹਿਲਾਂ ਆਇਲ ਗਰਮ ਕਰ ਲਿਆ ਆਪਾਂ ਨੇ। ਤੇਲ ਗਰਮ ਹੋ ਗਿਆ, ਆਪਾਂ ਥੋੜ੍ਹਾ ਲਸਣ ਪਾ ਕੇ ਦੇਖਿਆ ਸੀ ਇੱਕ ਗੱਠੀ। ਹੁਣ ਇਹਦੇ ਵਿੱਚ ਦਾਲਚੀਨੀ ਪਾ ਦਿਓ। ਤੁਹਾਡੇ ਕੋਲ ਬੜੀ ਇਲਾਇਚੀ ਹੈ, ਲੌਂਗ ਹੈ, ਕੁਛ ਵੀ ਪਾ ਸਕਦੇ ਹੋ। ਮੇਰੇ ਕੋਲ ਓਨਲੀ ਦਾਲਚੀਨੀ ਸੀ। ਲਸਣ ਅਤੇ ਪਿਆਜ਼ ਪਾ ਦਿਓ। ਲਸਣ ਸਾਬਤਾ ਹੀ ਪਾਤਾ, ਪਿਆਜ਼ ਬਸ ਮੋਟੇ ਮੋਟੇ ਟੁਕੜੇ ਕੱਟ ਕੇ ਪਾ ਦਿਓ। ਦੇਖੋ ਜੀ, ਇਹਨੂੰ ਥੋੜ੍ਹਾ ਸੇਕ ਲਵਾ ਲਿਓ। ਹੁਣ ਉਹਦੇ ਵਿੱਚ ਟਮਾਟਰ, ਹਰੀ ਮਿਰਚ, ਅਦਰਕ, ਹਰੀਆਂ ਮਿਰਚਾਂ ਸਾਬਤੀਆਂ ਪਾਤੀਆਂ, ਟਮਾਟਰ ਮੋਟੇ ਮੋਟੇ ਕੱਟ ਕੇ ਪਾ ਦਿਓ। ਦੇਖੋ, ਇਹਨੂੰ ਥੋੜ੍ਹਾ ਸੇਕ ਲਵਾਉਣਾ। ਪੰਜ ਸੱਤ ਮਿੰਟ ਸੇਕ ਲਵਾਉਣ ਤੋਂ ਬਾਅਦ ਜਦੋਂ ਥੋੜ੍ਹਾ ਕਲਰ ਜਾਂ ਚੇਂਜ ਹੋ ਜਾਵੇ, ਦੇਖੋ ਜੀ, ਹੋ ਗਿਆ ਕਲਰ ਚੇਂਜ। ਜੀਰਾ ਪਾਤਾ ਆਪਾਂ ਨੇ, ਧਨੀਆ ਪਾਤਾ, ਨਮਕ ਪਾਤਾ, ਹਲਦੀ ਪਾਤੀ। ਦੇਖੋ, ਹੁਣ ਇਹਨੂੰ ਮਸਾਲੇ ਨੂੰ ਮਿਕਸ ਕਰ ਲਓ ਸਾਰੇ ਨੂੰ। ਦੇਖੋ ਜੀ, ਮਸਾਲੇ ਦਾ ਕਲਰ ਵੀ ਹੋ ਗਿਆ ਚੇਂਜ। ਥੋੜ੍ਹਾ ਜਿਹਾ ਸੇਕ ਲਵਾ ਲਿਓ ਇਹਨੂੰ। ਹੁਣ ਦੇਖੋ, ਫਰਾਈ ਪੈਨ 'ਚ ਇੱਕ ਚਮਚਾ ਦੇਸੀ ਘਿਓ ਦਾ ਪਾਇਆ ਅਤੇ ਆਪਾਂ ਸਾਰਾ ਜੋ ਤੜਕਾ ਸੀ ਉਹਨੂੰ ਮਿਕਸੀ ਵਿੱਚ ਗ੍ਰੈਂਡਰ ਕਰ ਲਿਆ। ਕਸੂਰੀ ਮੇਥੀ ਪਾਤੀ ਔਰ ਲਾਲ ਮਿਰਚ। ਫਲੇਮ ਥੋੜ੍ਹੀ ਲੋ ਰੱਖਿਓ। ਦੇਖੋ, ਉਹ ਸਾਰਾ ਮਸਾਲਾ ਆਪਾਂ ਨੇ ਮਿਕਸੀ 'ਚ ਕਰ ਲਿਆ ਸੀ ਗ੍ਰੈਂਡਰ, ਹੁਣ ਉਹ ਪਾ ਦਿਓ। ਬਹੁਤ ਈਜ਼ੀ ਹੈ ਇਹ ਰੈਸਪੀ। ਜਿਵੇਂ ਜੋ ਚੀਜ਼ ਘਰ ਹੁੰਦੀ ਹੈ ਪਾ ਦਿਓ, ਜ਼ਰੂਰੀ ਨਹੀਂ ਵੀ ਆਪਾਂ ਜਿਹੜੀ ਨਹੀਂ ਹੈਗੀ ਵੀ ਉਹ ਵੀ ਹੈ ਨਾ ਲੱਭਦੇ ਫਿਰੀ ਜਾਈਏ। ਕਈ ਵਾਰ ਕੁਛ ਨਹੀਂ ਵੀ ਹੁੰਦਾ, ਉਹ ਸਕਿੱਪ ਕਰ ਸਕਦੇ ਹਾਂ ਆਪਾਂ। ਦੇਖੋ ਕਿੰਨਾ ਵਧੀਆ ਕਲਰ ਆ ਗਿਆ।
ਇਹਨੂੰ ਦਸ ਕੁ ਮਿੰਟ ਸੇਕ ਲਵਾ ਲਿਓ। ਥੋੜ੍ਹਾ ਜਿਹਾ ਪਾਣੀ ਪਾ ਦਿਓ। ਇਹਦੀ ਗ੍ਰੇਵੀ ਥੋੜ੍ਹੀ ਵਧੀਆ ਹੋ ਜਾਊਗੀ, ਵੀ ਬਹੁਤੀ ਪਤਲੀ ਗ੍ਰੇਵੀ ਨਹੀਂ ਰੱਖਣੀ ਸ਼ਾਹੀ ਪਨੀਰ ਦੀ ਆਪਾਂ ਨੇ। ਦੇਖੋ ਜੀ, ਰਿੱਝਣ ਲੱਗ ਗਿਆ। ਹੁਣ ਇਹਦੇ ਵਿੱਚ ਦੁੱਧ ਪਾ ਦਿਓ। ਕਈ ਲੋਕ ਮਲਾਈ ਵੀ ਪਾ ਦਿੰਦੇ ਨੇ, ਬਟ ਆਪਾਂ ਮਲਾਈ ਨਹੀਂ ਪਾਈ, ਉਹ ਜ਼ਿਆਦਾ ਫਿਰ ਹੈਵੀ ਹੋ ਜਾਊਗਾ, ਕਿਉਂਕਿ ਪਨੀਰ ਵੀ ਹੈ ਵਿੱਚ। ਆਪਾਂ ਦੁੱਧ ਦਾ ਕੱਪ ਪਾਇਆ ਸੀ। ਪਾਣੀ ਪਹਿਲਾਂ ਤਾਂ ਪਾਇਆ, ਹੁਣ ਜਿਵੇਂ ਦੁੱਧ ਪਾਇਆ ਫਿਰ ਉਹ ਫਟਦੀ ਨਹੀਂ ਹੈਗੀ ਸਬਜ਼ੀ। ਥੋੜ੍ਹਾ ਪਾਣੀ ਪਾ ਕੇ ਫਿਰ ਦੁੱਧ ਪਾਇਓ। ਹੁਣ ਇਹਨੂੰ ਥੋੜ੍ਹਾ ਟਾਈਮ ਰਿੱਝਣ ਦਿਓ। ਦੇਖੋ ਜੀ, ਉਬਾਲੀ ਆਉਣ ਲੱਗ ਗਈ ਇਹਨੂੰ, ਸਬਜ਼ੀ ਨੂੰ। ਪਨੀਰ ਆਪਾਂ ਕੱਟ ਕੇ ਰੱਖ ਲਿਆ ਸੀ। ਦੇਖੋ, ਘਰ ਦਾ ਬਣਾਇਆ ਹੋਇਆ ਪਨੀਰ ਹੈ ਆਪਣਾ। ਟੁਕੜੇ ਵੱਡੇ ਵੀ ਕਰ ਸਕਦੇ ਹੋ ਤੁਸੀਂ, ਛੋਟੇ ਵੀ, ਤੁਹਾਡੀ ਚੋਇਸ ਹੈ। ਹੁਣ ਦੇਖੋ ਜੀ, ਪਨੀਰ ਪਾ ਦਿਓ ਇਹਦੇ ਵਿੱਚ। ਪਨੀਰ ਪਾ ਕੇ ਹਾਂਜੀ ਇਹਨੂੰ ਇੱਕ ਦੋ ਉਬਾਲੀ ਦੇ ਲਿਓ। ਦੇਖੋ, ਉਬਾਲੀ ਆ ਰਹੀ ਹੈ। ਇਹ ਫਿਰ ਵਧੀਆ ਇਹਦੇ ਵਿੱਚ ਮਿਕਸ ਹੋ ਜਾਊਗਾ ਨਾ, ਉਹਦਾ ਟੇਸਟ ਵੀ ਵਧੀਆ ਹੋਊਗਾ। ਆ ਜਾਓ ਜੀ, ਖਾਓ ਗਰਮਾ ਗਰਮ ਸ਼ਾਹੀ ਪਨੀਰ। Okay, thank you.